ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ, ਅੱਜ ਅ, ਜਿਹੜਾ ਵਾ ਗੇਟ ਰੈਲੀ ਕੀਤੀ ਗਈ ਹੈ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗੇ ਨੇ, ਇਹ ਕੀ ਹੈ ਮਾਮਲਾ ਜੀ ਸਾਰਾ?
ਇਹ ਜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਜਿਹੜੇ ਇੰਜੀਨੀਅਰ ਐਂਡ EMPLOYEES ਦੀ ਬਣੀ ਆ, ਉਹਨਾਂ ਵੱਲੋਂ ਇਹ ਸੱਦਾ ਸੀ ਕਿ ਤੇਰਾਂ ਤਰੀਕ ਨੂੰ ਜਿੱਥੇ ਅ, ਪੰਜਾਬ ਐਂਡ ਯੂਟੀ ਦੇ ਮੁਲਾਜ਼ਮ ਜਿਹੜੇ ਆ, ਇਹ ਸਾਰਾ ਗੇਟ ਰੈਲੀਆਂ ਕਰਨਗੇ ਸਬ ਡਿਵੀਜ਼ਨਾਂ, ਡਿਵੀਜ਼ਨਾਂ ਪੱਧਰਾਂ ਤੇ।
ਜੀ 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 ਜੀ
ਤੇ ਉਸ ਦਾ ਕਾਰਨ ਇਹ ਆ ਜੀ, ਇੱਕ ਤੇ ਯੂਟੀ ਅ, ਪ੍ਰਸ਼ਾਸਨ ਵੱਲੋਂ ਜਿਹੜਾ ਚੰਡੀਗੜ੍ਹ ਦਾ ਜਿਹੜਾ ਬਿਜਲੀ ਬੋਰਡ ਆ, ਉਹ ਤੋੜ ਕੇ ਨਿੱਜੀ ਕੰਪਨੀ ਦੇ ਹਵਾਲੇ, ਨਰੋਲ ਨਿੱਜੀ ਕੰਪਨੀ ਨੂੰ ਦਿੱਤਾ ਜਾ ਰਿਹਾ ਵਾ।
ਹਾਂਜੀ
ਇਸੇ ਤਰ੍ਹਾਂ ਹੀ ਬਨਾਰਸ ਤੇ ਆਗਰਾ ਦੀਆਂ ਜਿਹੜੀਆਂ ਕਾਰਪੋਰੇਸ਼ਨਾਂ ਵਾ, ਉਹਨਾਂ ਨੂੰ ਵੀ ਜਿਹੜਾ ਨਿੱਜੀ ਹੱਥਾਂ ਦੇ ਵਿੱਚ ਦਿੱਤਾ ਜਾ ਰਿਹਾ। ਉਸ ਦੇ ਵਿਰੋਧ ਵਿੱਚ ਸਮੁੱਚੇ ਦੇਸ਼ ਦੇ ਵਿੱਚ ਇਹ ਜਿਹੜੀਆਂ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ।
ਸਰ, ਬਚਾਇਆ ਕਿਵੇਂ ਜਾ ਸਕਦਾ ਹੈ ਇਸ ਵਿਭਾਗ ਨੂੰ? ਕੋਈ ਇਹ ਅ, ਤੁਸੀਂ ਸਲਾਹ ਦੇ ਸਕਦੇ ਸਰਕਾਰ ਨੂੰ ਜਾਂ ਸੁਣਦੇ ਹੀ ਨਹੀਂ ਉਹ ਤੁਹਾਡੀ?
ਹਾਂ। ਸਾਡੀ ਉੱਪਰ ਜਿਹੜੀ ਕਮੇਟੀਆਂ ਵਾ, ਉਹ ਸਰਕਾਰ ਨਾਲ ਵੀ ਮੀਟਿੰਗਾਂ ਕਰਦੀਆਂ ਔਰ ਮੈਨੇਜਮੈਂਟਾਂ ਨਾਲ ਵੀ ਕਰਦੀਆਂ। ਉਹਨਾਂ ਨੂੰ ਚੰਗੇ ਸੁਝਾਅ ਉਹਨਾਂ ਦਿੱਤੇ ਹੋਏ ਆ। ਸੋ ਜਿਹੜਾ ਅ, ਅਦਾਰਾ ਘਾਟੇ 'ਚ, ਉਹਨੂੰ ਤੇ ਪ੍ਰਾਈਵੇਟ ਕਰਨਾ ਬਣਦਾ ਵਾ, ਪਰ ਜਿਹੜਾ ਚੰਡੀਗੜ੍ਹ ਵਰਗਾ ਜਿਹੜਾ ਸਭ ਤੋਂ ਸਸਤੀ ਬਿਜਲੀ ਦੇ ਰਿਹਾ ਆਪਣੇ ਖਪਤਕਾਰਾਂ ਨੂੰ ਤੇ ਅੱਠ ਸੌ ਇਕਹੱਤਰ ਕਰੋੜ ਰੁਪਏ ਦੇ ਮੁਨਾਫੇ ਦੇ ਵਿੱਚ ਆ, ਉਹੋ ਜਿਹੇ ਅਦਾਰੇ ਨੂੰ ਦੇਣਾ ਤੇ ਬਹੁਤ ਮਾੜੀ ਗੱਲ ਆ।
ਜੀ ਸਰ, ਯੂਨਿਟਾਂ ਦੀ ਅ, ਰੇਟ ਘਟਾ ਕੇ ਅਤੇ ਮੋਟਰਾਂ ਨੂੰ ਅ, ਮੀਟਰਾਂ ਦੇ ਬਿੱਲ ਲਗਾ ਕੇ ਇਹ ਵਿਭਾਗ ਨੂੰ ਬਚਾਇਆ ਜਾ ਸਕਦਾ ਹੈ?
ਬਚਾਇਆ ਜਾ ਸਕਦਾ, ਪਰ ਇਹ ਤੇ ਸਰਕਾਰ ਦੇ ਫੈਸਲੇ ਕਰਨੇ ਆ।
ਜੀ
ਇਹ ਜਥੇਬੰਦੀਆਂ ਤੇ ਦੱਸ ਸਕਦੀਆਂ, ਕੋਈ ਚੰਗੇ ਸੁਝਾਅ ਦੇ ਸਕਦੀਆਂ, ਉਹਨਾਂ ਤੇ ਅਮਲ ਕਰਨਾ ਸਰਕਾਰਾਂ ਦਾ ਕੰਮ ਆ। ਨਹੀਂ, ਉਹ ਕਰਦੇ ਆ, ਚਲੋ ਸਰਕਾਰਾਂ ਪਹਿਲਾਂ ਵੀ ਇਦਾਂ ਹੀ ਅਹ, ਫੋਨ ਫਾਨ ਆਉਂਦੇ ਆ, ਪਰ ਇਹ ਆ ਵੀ ਜੋ ਮਹਿਕਮੇ ਦੇ ਦਿਸ਼ਾ ਨਿਰਦੇਸ਼, ਉਹਨਾਂ ਨੂੰ ਪਾਲਣਾ ਕੀਤੀ ਜਾਂਦੀ ਉਹਨਾਂ ਦੀ।
ਜੀ ਜੀ ਹਾਂਜੀ ਸਰ, ਅੱਜ ਦੇ ਪ੍ਰੋਗਰਾਮ?
ਅੱਜ ਦਾ ਪ੍ਰੋਗਰਾਮ ਜਿਹੜਾ ਸਾਡਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਘਟੀਆ ਨੀਤੀਆਂ ਦੇ ਵਿਰੁੱਧ ਆ, ਕਿਉਂਕਿ ਜਿਹੜਾ ਲੋਕਾਂ ਦਾ ਅਦਾਰਾ, ਪ੍ਰੋਫਿਟ ਵਾਲਾ ਅਦਾਰਾ, ਜਿਵੇਂ ਕਿ ਬਿਜਲੀ ਬੋਰਡ ਆ, ਇਹ ਇਹਦੇ ਤੋਂ ਆਮ ਲੋਕਾਂ ਨੂੰ ਬਹੁਤ ਸੁੱਖ ਸਹੂਲਤਾਂ ਮਿਲਦੀਆਂ।
ਜੀ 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 ਜੀ
ਜੇ ਪ੍ਰਾਈਵੇਟੇਸ਼ਨ ਨਾਲ ਜਾਂਦਾ, ਇਹਦੇ ਨਾਲ ਜਿਹੜੀ ਉਹ ਲੋਕਾਂ ਦੀ ਬਹੁਤ ਹੀ ਘਟੀਆ ਤਰੀਕੇ ਨਾਲ ਲੁੱਟ ਖਸੁੱਟ ਹੋ ਸਕਦੀ ਆ।
ਜੀ ਜੀ
ਜਿਵੇਂ ਕਿ ਨੀਚਲੇ ਵਰਗ ਨੂੰ ਮਾਫੀ ਦਿੱਤੀ ਆ ਤੇ ਉਸ ਜਦੋਂ ਪ੍ਰਾਈਵੇਟੇਸ਼ਨ 'ਚ ਜੇ ਚਲੇ ਗਿਆ ਤੇ ਇਹਦੇ ਵਿੱਚ ਕੋਈ ਮਾਫੀ ਨਹੀਂ ਮਿਲਣੀ, ਕੋਈ ਰਿਆਇਤ ਨਹੀਂ ਮਿਲਣੀ, ਲੋਕ ਵੀ ਤੰਗ ਹੋਣਗੇ, ਸਿਸਟਮ ਵੀ ਸਾਰਾ ਖਰਾਬ ਹੋਊਗਾ।
ਜੀ ਜੀ
ਸਾਰਾ ਜਿਹੜਾ ਤਾਣਾ ਬਾਣਾ ਇਹ ਆਪਣੀ ਮਰਜ਼ੀ ਦੇ ਨਾਲ ਖਰਾਬ ਕਰਕੇ ਤੇ ਵੱਧ ਪ੍ਰੋਫਿਟ ਜਿਹੜਾ ਉਹ ਖੱਟਣ ਦੇ ਚੱਕਰ ਦੇ ਵਿੱਚ ਹੀ ਜਿਹੜਾ ਉਹ ਆਮ ਲੋਕਾਂ ਨੂੰ ਖਰਾਬ ਕੀਤਾ ਜਾ ਰਿਹਾ।
ਠੀਕ ਆ, ਇਹਦੇ ਵਿੱਚ ਕੀ ਆ ਕਿ ਜੇ ਪ੍ਰਾਈਵੇਟੇਸ਼ਨ ਵਾਲੇ ਜਾਂਦੇ ਆ, ਉਹਦੇ ਵਿੱਚ ਟੈਂਡਰ ਆਪਣੇ ਪਾਉਣਗੇ, ਚਿਹਰੇ ਲੋਕਾਂ ਦੇ ਹੋਣਗੇ, ਕੰਪਨੀਆਂ ਦੇ ਹੋਣਗੇ, ਕੰਮ ਸਰਕਾਰਾਂ ਦਾ ਹੀ ਹੋਣਾ।
ਜੀ ਜੀ
ਠੀਕ ਆ, ਉਹਦੀ ਬਹੁਤ ਹੀ ਜ਼ਿਆਦਾ ਮਤਲਬ ਦੁਰਵਰਤੋਂ ਕੀਤੀ ਜਾਊਗੀ, ਉਹਦੇ 'ਚੋਂ ਬਹੁਤ ਜ਼ਿਆਦਾ ਵੱਡੇ ਫੰਡ ਗਲਤ ਤਰੀਕਿਆਂ ਨਾਲ ਲਾਏ ਜਾ ਸਕਦੇ ਆ। ਸੋ ਸਾਡਾ ਸੁਝਾਅ ਇਹੀ ਆ ਕਿ ਜਿਹੜੀ ਚੀਜ਼ ਲੋਕਾਂ ਦੀ ਬਚਾਈ ਜਾ ਸਕਦੀ ਉਹਨੂੰ ਬਚਾਉਣਾ ਚਾਹੀਦਾ। ਸਾਡਾ ਵੀ ਜਥੇਬੰਦੀਆਂ ਜਿਹੜੀਆਂ ਉਹ ਇਸੇ ਗੱਲ 'ਚ ਲੱਗੀਆਂ ਕਿ ਜਿਹੜਾ ਵਾਰੀ-ਵਾਰੀ ਸਿਰ ਜੋ ਇਹਨਾਂ ਨੇ ਘਾਣ ਚਲਾਈ ਜਾ ਰਹੇ ਆ, ਹੁਣ ਚੰਡੀਗੜ੍ਹ ਦਾ ਜਿਹੜਾ ਬਿਜਲੀ ਬੋਰਡ ਪ੍ਰਾਈਵੇਟ ਕਰਨ ਜਾ ਰਹੇ ਆ, ਜਿਹੜਾ ਸਿਸਟਮ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਉਹਨੂੰ ਕਿਉਂ ਜਾਣ ਬੁੱਝ ਕੇ ਖਰਾਬ ਕੀਤਾ ਜਾ ਰਿਹਾ?
ਜੀ
ਸਾਡੀ ਸਰਕਾਰ ਨੂੰ ਵੀ ਤੇ ਸੈਂਟਰ ਨੂੰ ਵੀ ਇਹ ਅਪੀਲ ਆ ਕਿ ਇਸ ਨੂੰ ਵਧੀਆ ਤਰੀਕੇ ਦੇ ਨਾਲ ਵਾਚਿਆ ਜਾਵੇ ਤੇ ਇਹਦੇ ਤੋਂ ਜਿਹੜਾ ਉਹ ਗੁਰੇਜ਼ ਕੀਤਾ ਜਾਵੇ, ਤੇ ਨਹੀਂ ਤੇ ਹੋਰ ਵੀ ਤਿੱਖੇ ਸੰਘਰਸ਼ ਵੱਲ ਜਿਹੜੇ ਉਹ ਮੁਲਾਜ਼ਮ ਜਿਹੜੇ ਜਾ ਸਕਦੇ।
ਜੀ। ਇਹ ਮੁਲਾਜ਼ਮਾਂ ਨੂੰ ਮੁਸ਼ਕਲ ਕੀ ਆ ਸਕਦੀ ਹੈ ਸਭ ਤੋਂ ਵੱਡੀ ਜੇ ਪ੍ਰਾਈਵੇਟ ਹੁੰਦਾ ਅਦਾਰਾ?
ਪ੍ਰਾਈਵੇਟ ਅਦਾਰਾ ਹੁੰਦਾ, ਸਭ ਤੋਂ ਵੱਡੀ ਮੁਸ਼ਕਲ ਤੇ ਇਹ ਆ ਵੀ ਇਹਨਾਂ ਨੇ ਜਿਹੜੀਆਂ ਮਤਲਬ ਮਾਫੀਆਂ ਜੋ ਆਮ ਜਨਤਾ ਨੂੰ ਦਿੱਤੀਆਂ ਜਾ ਰਹੀਆਂ, ਜਿਹਦੇ ਤੋਂ ਸੁੱਖ ਸਹੂਲਤ ਲੈ ਰਹੇ ਆ, ਸਭ ਤੋਂ ਪਹਿਲਾਂ ਉਹ ਰੱਦ ਕੀਤੀਆਂ ਜਾਣਗੀਆਂ।
ਜੀ ਜੀ
ਫਿਰ ਉਹਨਾਂ ਨੇ ਇਹ ਤੋਂ ਬਾਅਦ ਜਿਹੜੇ ਬਿਜਲੀ ਦੇ ਬਿੱਲ ਆ ਉਹ ਆਪਣੀ ਮਰਜ਼ੀ ਦੇ ਨਾਲ ਉਹਨਾਂ ਦੇ ਵਿੱਚ ਇਨਕਰੀਜ਼ ਕਰਨਗੇ, ਜੋ ਮਰਜ਼ੀ ਕਰ ਸਕਦੇ ਆ, ਉਹ ਉਹਨਾਂ ਦੀ ਆਪਣੀ ਜਿਹੜੀ ਉਹ ਮਰਜ਼ੀ ਹੋਊਗੀ। ਉਹਦੇ 'ਚ ਕੋਈ ਮਤਲਬ ਆਮ ਬੰਦਾ, ਕੋਈ ਮੁਲਾਜ਼ਮ ਜਿਹੜਾ ਉਹਨਾਂ ਦੇ ਵਿਰੁੱਧ ਵਿਰੁੱਧ ਕੋਈ ਧਰਨਾ, ਕੋਈ ਮੁਜ਼ਾਹਰਾ ਨਹੀਂ ਕਰ ਸਕਦਾ।
ਜੀ ਜੀ। ਤਾਂ ਹੁਣ ਸਰਕਾਰ ਨੂੰ ਕੀ ਅਪੀਲ ਰਹਿਣ ਵਾਲੀ ਹੈ?
ਸਰਕਾਰ ਨੂੰ ਸਾਡੀ ਇਹੀ ਅਪੀਲ ਆ ਕਿ ਜੋ ਸਿਸਟਮ ਵਧੀਆ ਤਰੀਕੇ ਨਾਲ ਚੱਲ ਰਿਹਾ ਉਹਨੂੰ ਜਾਣਬੁੱਝ ਕੇ ਖਰਾਬ ਨਾ ਕੀਤਾ ਜਾਵੇ, ਉਹਨੂੰ ਵਧੀਆ ਤਰੀਕੇ ਨਾਲ ਐਜ it is ਚੱਲਣ ਦਿੱਤਾ ਜਾਵੇ।
ਜੀ
ਜੇ ਉਹ ਸਰ ਕੋਈ ਅਦਾਰਾ ਘਾਟੇ 'ਚ ਜਾਂਦਾ ਫਿਰ ਤਾਂ ਉਹ 'ਚ ਅਸੀਂ ਵੀ ਕਹਿ ਸਕਦੇ ਹਾਂ ਵੀ ਇਹ ਸਰਕਾਰ ਦੀ ਮਜਬੂਰੀ ਬਣ ਗਈ ਹੈ।
ਜੀ ਜੀ।
ਜਦੋਂ ਅਦਾਰਾ ਜਿਹੜਾ ਵੱਧ ਪ੍ਰੋਫਿਟ 'ਚ ਜਾ ਰਿਹਾ, ਲੋਕ ਖੁਸ਼ ਆ, ਸੁੱਖ ਲੈਣ ਦੇ ਆ, ਫਿਰ ਉਹਨੂੰ ਜਾਣਬੁੱਝ ਕੇ ਕਿਉਂ ਤੋੜਿਆ ਜਾ ਰਿਹਾ?
ਬਹੁਤ ਬਹੁਤ ਧੰਨਵਾਦ।
Thank you.